ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਆਪਾਂ ਬਹੁਤ ਹੀ ਅਹਿਮ ਤੇ ਗੰਭੀਰ ਮਸਲੇ ਤੇ ਗੱਲਬਾਤ ਕਰਨੀ ਆ। ਧਿਆਨ ਦੇ ਨਾਲ ਸੁਣਨਾ ਤੇ ਇਹਨੂੰ ਅੱਗੇ ਸਾਂਝੇ ਕਰਦੇ ਜਾਇਓ ਤਾਂ ਕਿ ਹਰ ਪੰਜਾਬੀ ਨੂੰ, ਪੰਜਾਬ ਦੇ ਰਹਿਣ ਵਾਲੇ ਹਰ ਬੰਦੇ ਨੂੰ ਪਤਾ ਲੱਗ ਸਕੇ ਕਿ ਕਿਵੇਂ ਪੰਜਾਬ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਅੱਜ ਚਰਚਾ ਦਾ ਵਿਸ਼ਾ ਬਣਿਆ ਹੋਇਆ ਮੀਡੀਆ ਦੇ ਵਿੱਚ ਕਿ ਹਰਿਆਣੇ ਨੂੰ ਕੇਂਦਰ ਸਰਕਾਰ ਨੇ 8500 ਕਿਊਸਕ ਪਾਣੀ ਜਿਹੜਾ ਉਹ ਛੱਡਣ ਦਾ ਫੈਸਲਾ ਕਰ ਲਿਆ। BBMB ਦੇ ਵਿੱਚੋਂ ਜਿਹੜਾ ਪੰਜਾਬ ਦਾ ਅਧਿਕਾਰੀ ਸੀ, ਉਹਨੂੰ ਬਾਹਰ ਕੱਢ ਦਿੱਤਾ ਗਿਆ। ਯਾਨੀ BBMB, Bhakra Beas ਜਿਹੜੀ ਮੈਨੇਜਮੈਂਟ ਬੋਰਡ ਆ, ਉਹਦੇ ਵਿੱਚੋਂ ਪੰਜਾਬ ਦੇ ਅਧਿਕਾਰੀ ਨੂੰ ਪਾਸੇ ਕਰ ਦਿੱਤਾ ਗਿਆ ਤੇ ਹਰਿਆਣੇ ਦਾ ਉੱਥੇ ਜਿਹੜਾ ਬੰਦਾ ਫਿੱਟ ਕਰ ਦਿੱਤਾ ਗਿਆ। ਰਾਤੋਂ ਰਾਤ ਜਿਹੜਾ ਸੈਂਟਰ ਸਰਕਾਰ ਨੇ ਫੈਸਲਾ ਕਰ ਲਿਆ। ਲੰਮੇ ਸਮੇਂ ਤੋਂ ਪੰਜਾਬ ਪਾਣੀਆਂ ਲਈ ਲੜ ਰਿਹਾ, ਪਾਣੀਆਂ ਲਈ ਮੋਰਚੇ ਵੀ ਲੱਗੇ, ਪਾਣੀਆਂ ਲਈ ਇੱਥੇ ਖੂਨ ਵੀ ਡੁੱਲ੍ਹਿਆ। ਪਰ ਹੈਰਾਨੀਜਨਕ ਗੱਲ ਇਹ ਆ ਵੀ ਹਰ ਵਾਰੀ ਜਿਹੜਾ ਆਪਾਂ ਕਹਿ ਦਿੰਦੇ ਵੀ ਕੇਂਦਰ ਧੱਕਾ ਕਰਦਾ ਹੈ, ਸੈਂਟਰ ਧੱਕਾ ਕਰਦਾ, ਦਿੱਲੀ ਧੱਕਾ ਕਰਦੀ ਹੈ ਪੰਜਾਬ ਨਾਲ, ਇਹ 'ਚ ਕੋਈ ਦੋ ਰਾਵਾਂ ਨਹੀਂ ਆ ਕਿ ਹਰ ਵਾਰੀ ਧੱਕਾ ਜਿਹੜਾ ਉਹ ਪੰਜਾਬ ਨਾਲ ਹੀ ਹੁੰਦਾ ਹੈ। ਜਿਹੜੇ ਬਹੁਤੇ ਗੁਣੀ ਗਿਆਨੀ ਬੰਦੇ, ਵਿਦਵਾਨ ਬੰਦੇ, ਆਪਣੇ ਆਪ ਨੂੰ ਸੋ ਕਾਲਡ ਬੰਦੇ ਕਹਾਉਂਦੇ ਆ ਕਿ ਅਸੀਂ ਬਹੁਤ ਘੈਂਟ ਆ, ਸਾਨੂੰ ਬਹੁਤ ਸਮਝ ਆ, ਤੁਸੀਂ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਆ। ਕਿੱਥੇ ਧੱਕਾ ਹੋਇਆ ਪੰਜਾਬ ਨਾਲ? ਇੱਕ ਧੱਕਾ ਹੋਇਆ ਹੋਏ ਤਾਂ ਦੱਸੀਏ। ਹਜ਼ਾਰਾਂ ਧੱਕੇ ਜਿਹੜੇ ਬਹੁਤ ਲੰਮੇ ਸਮੇਂ ਤੋਂ, ਕਈ ਦਹਾਕਿਆਂ ਤੋਂ ਪੰਜਾਬ ਨਾਲ ਹੁੰਦੇ ਆ ਰਹੇ ਆ ਤੇ ਅੱਜ ਵੀ ਹੋ ਰਹੇ ਆ। ਹੁਣ ਇਹ ਮਸਲਾ ਬਣ ਗਿਆ, ਸਿਆਸੀ ਮਸਲਾ ਬਣ ਗਿਆ। ਤੁਸੀਂ ਸੁਣਿਆ, ਸਾਰਿਆਂ ਨੇ ਖਬਰਾਂ ਪੜ੍ਹ ਲਈਆਂ ਵੀ ਪੰਜਾਬ ਵਾਲੇ ਕਹਿੰਦੇ, ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਅਸੀਂ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ, ਹਰਿਆਣੇ ਵਾਲੇ ਕਹਿੰਦੇ ਅਸੀਂ ਰਾਹ ਬੰਦ ਕਰ ਦਿਆਂਗੇ ਪੰਜਾਬੀਆਂ ਦਾ। ਵੈਸੇ ਹਰਿਆਣਾ ਸਾਡਾ ਛੋਟਾ ਭਰਾ ਹੈ, ਅਸੀਂ ਇਕੱਠਿਆਂ ਨੇ, ਪੰਜਾਬ ਤੇ ਹਰਿਆਣੇ ਨੇ ਮੋਰਚਾ ਦਿੱਲੀ ਲੜਿਆ ਕਿਸਾਨਾਂ ਦਾ। ਸਾਡਾ ਹਰਿਆਣੇ ਨਾਲ ਕੋਈ ਵੈਰ ਨਹੀਂ ਹੈ, ਕੋਈ ਵਿਰੋਧ ਨਹੀਂ ਹੈ, ਅਸੀਂ ਵਿਰੋਧੀ ਨਹੀਂ ਹਾਂ ਹਰਿਆਣੇ ਦੇ ਲੋਕਾਂ ਦੇ। ਪੰਜਾਬ, ਪੰਜਾਬੀ ਹਮੇਸ਼ਾ ਇਨਸਾਨੀਅਤ ਲਈ, ਸਾਡੇ ਤਾਂ ਬਜ਼ੁਰਗਾਂ ਨੇ ਪੌ ਲਾ ਦਿੰਦੇ ਸੀਗੇ ਪਾਣੀ ਦੇ ਲਈ, ਲੋਕਾਂ ਲਈ, ਤੇ ਅਸੀਂ ਕਿਸੇ ਦਾ ਪਾਣੀ ਕਿਵੇਂ ਰੋਕ ਲਾਂਗੇ ਜਾਂ ਅਸੀਂ ਕਿਸੇ ਨੂੰ ਪਿਆਸੇ ਕਿਵੇਂ ਮਾਰ ਦਿਆਂਗੇ? ਪੰਜਾਬ ਕੋਲੇ ਆਪਦੇ ਕੋਲ ਹੀ ਪਾਣੀ ਹੈ ਨਹੀਂ। ਸਾਡਾ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ ਤੇ ਸਾਡਾ ਦਰਿਆਵਾਂ ਦਾ ਪਾਣੀ ਖੋਹਿਆ ਜਾ ਰਿਹਾ। ਪੰਜਾਬ ਬੰਜਰ ਰੇਗਿਸਤਾਨ ਬਣਨ ਵੱਲ ਵਧ ਰਿਹਾ।
ਇਹ ਬਹੁਤ ਗੰਭੀਰ ਸਥਿਤੀ ਜਿਹੜੀ ਪੰਜਾਬ ਦੇ 10-15 ਸਾਲਾਂ 'ਚ ਸਾਹਮਣੇ ਸਾਡੇ ਆਉਣੀ ਹੈ ਕਿ ਸਾਡੇ ਆਉਣ ਵਾਲੀਆਂ ਨਸਲਾਂ ਨੇ ਇੱਥੇ ਬੂੰਦ ਬੂੰਦ ਪਾਣੀ ਨੂੰ ਤਰਸ ਜਾਣਾ, ਕਿਉਂਕਿ ਆਪਾਂ ਸਾਰੇ ਸੁੱਤੇ ਪਏ ਹਾਂ ਇਸ ਮਸਲੇ ਨੂੰ ਲੈ ਕੇ। ਇੰਨਾ ਗੰਭੀਰ ਤੇ ਚਿੰਤਾਜਨਕ ਮਸਲਾ ਤੇ ਪਰ ਆਪਾਂ ਨਾ ਸੁਣਨ ਨੂੰ ਤਿਆਰ ਆ, ਨਾ ਬੋਲਣ ਨੂੰ ਤਿਆਰ ਆ, ਨਾ ਇਹਦੇ ਬਾਰੇ ਕੋਈ ਸੰਘਰਸ਼ ਕਰਨ ਨੂੰ ਤਿਆਰ ਆ। ਅਸੀਂ ਕਹਿੰਦੇ ਹਾਂ ਹਰਿਆਣੇ ਨੂੰ ਪਾਣੀ ਦੇਣਾ ਸ਼ਾਰਦਾ ਨਦੀ ਦੇ ਵਿੱਚੋਂ ਲਿਆ ਕੇ ਦਿੱਤਾ ਜਾ ਸਕਦਾ। ਸ਼ਾਰਦਾ ਨਦੀ ਜਿਹਦੇ ਵਿੱਚ ਹਰ ਵਾਰੀ ਫਲੱਡ ਆਉਂਦਾ, ਹੜ੍ਹ ਆਉਂਦੇ ਆ ਤੇ ਕਈ ਸਟੇਟਾਂ, ਕਈ ਸੂਬਿਆਂ ਨੂੰ ਉਹ ਹੜ੍ਹ ਤਬਾਹੀ ਕਰਦਾ, ਪਾਣੀ ਬਰਬਾਦੀ ਕਰਦਾ ਤੇ ਉਸ ਤੋਂ ਬਾਅਦ ਉਹ ਪਾਣੀ ਸਮੁੰਦਰ ਜਾ ਕੇ ਡਿੱਗ ਪੈਂਦਾ। ਉਹ ਪਾਣੀ ਕਿਸੇ ਅਰਥ ਨਹੀਂ, ਕਿਤੇ ਉਹ ਵਰਤਿਆ ਨਹੀਂ ਜਾਂਦਾ। ਕੀ ਉਹਨੂੰ ਪਾਣੀ ਨੂੰ ਚੈਨਲਾਈਜ਼ ਕਰਕੇ, ਨਹਿਰਾਂ ਕੱਢ ਕੇ ਹਰਿਆਣੇ ਨੂੰ ਤੇ ਹੋਰ ਸੂਬਿਆਂ ਨੂੰ, ਰਾਜਸਥਾਨ ਨੂੰ ਦਿੱਤਾ ਨਹੀਂ ਜਾ ਸਕਦਾ? ਪਰ ਨਹੀਂ, ਮਾਰਨਾ ਪੰਜਾਬ ਨੂੰ ਹੀ ਹੈ। ਅਸੀਂ ਕਹਿੰਦੇ ਹਰਿਆਣਾ ਸਾਡਾ ਛੋਟਾ ਛੋਟਾ ਭਰਾ, ਹੱਸਦਾ ਵਸਦਾ ਰਵੇ, ਉੱਥੋਂ ਦੇ ਲੋਕ ਵੀ ਖੁਸ਼ਹਾਲ ਰਹਿਣ, ਜਿਉਂਦੇ ਵਸਦੇ ਰਹਿਣ, ਪਰ ਉਹਨਾਂ ਨੂੰ ਪਾਣੀ ਉੱਥੋਂ ਸ਼ਾਰਦਾ ਨਦੀ ਚੋਂ ਲਿਆ ਕੇ ਦਿੱਤਾ ਜਾ ਸਕਦਾ। ਉਹ ਪਹਿਲਾਂ ਵੀ ਆਪਾਂ ਇਹ ਤੇ ਗੱਲ ਕੀਤੀ ਆ, ਪਰ ਲੰਮੀ ਚੌੜੀ ਗੱਲ ਨਹੀਂ ਕਰਨੀ। ਸੋ ਅੱਜ ਆਪਾਂ ਗੱਲ ਕਰਨੀ ਹੈ ਵੀ ਇਹ ਪੰਜਾਬ ਨਾਲ ਧੱਕਾ ਕਿਉਂ? ਮੁੱਖ ਮੰਤਰੀ ਕਹਿੰਦਾ ਬੂੰਦ ਨਹੀਂ ਪਾਣੀ ਦੇਣੀ, ਇਹਨਾਂ ਦਾ ਮੰਤਰੀ ਅਮਨ ਅਰੋੜਾ ਕਹਿੰਦਾ ਅਸੀਂ ਕੁਰਬਾਨੀਆਂ ਕਰਨ ਨੂੰ ਤਿਆਰ ਹਾਂ। ਇਹਨਾਂ ਦੇ ਐਮਪੀ, ਇਹਨਾਂ ਦੇ ਐਮਐਲਏ, ਮੰਤਰੀ ਠਾ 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 ਬਿਆਨ ਦਾਗਣੇ ਸ਼ੁਰੂ ਹੋ ਗਏ ਕਿ ਅਸੀਂ ਨਹੀਂ ਦੇਣਾ ਜੀ ਪਾਣੀ। ਪਹਿਲੀ ਗੱਲ ਸਵਾਲ ਇਹ ਪੈਦਾ ਹੁੰਦਾ, ਪਾਣੀਆਂ ਲਈ ਇੱਥੇ ਬੇਈਮਾਨੀਆਂ ਤੇ ਗਦਾਰੀਆਂ ਸਾਡੇ ਲੀਡਰਾਂ ਨੇ ਕੀਤੀਆਂ। ਪੰਜਾਬ ਦੇ ਲੋਕੋ, ਤੁਸੀਂ ਦੋ ਵਾਰੀ ਪੰਜਾਬ ਦਾ ਮੁੱਖ ਮੰਤਰੀ ਚੁਣਿਆ ਕੈਪਟਨ ਅਮਰਿੰਦਰ ਸਿੰਘ ਨੂੰ, ਤੇ ਇਹ ਉਹੀ ਕੈਪਟਨ ਅਮਰਿੰਦਰ ਸਿੰਘ ਸੀ ਜਦੋਂ ਇੰਦਰਾ ਗਾਂਧੀ ਟੱਕ ਲਾਉਣ ਆਈ ਸੀ ਇੱਥੇ, ਤੇ ਇਸੇ ਕੈਪਟਨ ਨੇ ਉਹਨੂੰ ਚਾਂਦੀ ਦੀ ਕਹੀ ਲਿਜਾ ਕੇ ਦਿੱਤੀ ਸੀ, ਤੇ ਸਾਡੇ ਲੋਕਾਂ ਨੇ ਉਹ ਗਦਾਰ ਲੋਕਾਂ ਨੂੰ ਆਪਣੇ ਸਿਰ ਤੇ ਬਿਠਾ ਕੇ ਦੋ ਵਾਰੀ ਮੁੱਖ ਮੰਤਰੀ ਬਣਾਇਆ। ਗਲਤੀ ਕਿਹਦੀ ਆ? ਸਾਨੂੰ ਕੋਈ ਚੰਗੇ ਮਾੜੇ ਦੀ ਪਛਾਣ ਨਹੀਂ, ਸਾਨੂੰ ਕੋਈ ਪਰਵਾਹ ਨਹੀਂ ਸਾਡੇ ਨਾਲ ਕੀ ਹੋ ਰਿਹਾ, ਪਰ ਅਸੀਂ ਦੋ ਵਾਰੀ ਉਸ ਬੰਦੇ ਨੂੰ ਮੁੱਖ ਮੰਤਰੀ ਚੁਣਿਆ ਜਿਹੜੇ ਬੰਦੇ ਨੇ ਸਾਡੇ ਹਿੱਕ ਤੇ ਦੀਵਾ ਬਾਲਿਆ ਸੀਗਾ, ਜਾ ਕੇ ਚਾਂਦੀ ਦੀ ਕਹੀ ਲੈ ਕੇ ਟੱਕ ਲਾਉਣ ਇੰਦਰਾ ਗਾਂਧੀ ਨੂੰ ਇਹ ਨਾਲ ਖੜਿਆ ਸੀ ਜਾ ਕੇ, ਜਿਹੜੇ ਕਹਿੰਦੇ ਪੰਜਾਬ ਦੇ ਪਾਣੀਆਂ ਦਾ ਰਖਵਾਲਾ ਕੈਪਟਨ ਜੀ। ਤੇ ਉਸ ਪਾਣੀ ਤੋਂ ਲੈ ਕੇ ਤੇ ਕਿੱਥੋਂ ਧਰਮ ਯੁੱਧ ਮੋਰਚਾ ਤੇ ਕਿੱਧਰ ਫਿਰ ਪੰਜਾਬ ਦਾ ਖੂਨ ਡੁੱਲਿਆ, ਜਵਾਨੀ ਦਾ ਘਾਣ ਹੋਇਆ, ਕਿੱਧਰ ਨੂੰ ਸਾਰੀ ਕਹਾਣੀ ਹੋ ਗਈ ਸੀ, ਆਪਾਂ ਸਾਰੇ ਉਸ ਬਾਰੇ ਭਲੀ ਭਾਂਤ ਜਾਣਦੇ ਹਾਂ। ਇਹ ਤਾਂ ਕਾਂਗਰਸ ਦਾ ਕਿਰਦਾਰ ਰਿਹਾ ਪੰਜਾਬ ਦੇ ਪਾਣੀਆਂ ਨੂੰ ਲੈ ਕੇ। ਅੱਗੇ ਆ ਜਾਓ ਬਾਦਲਾਂ ਦਾ ਕਿਰਦਾਰ, ਫਿਰ ਆਪਾਂ ਭਗਵੰਤ ਦੀ ਵੀ ਗੱਲ ਕਰਦੇ ਹਾਂ। ਜਦੋਂ ਬਾਦਲ ਸਰਕਾਰ ਰਹੀ ਹੈ, ਹੁਣ ਮਾਰੀ ਜਾਂਦੇ ਢੀਂਗਾਂ ਵੱਡੀਆਂ ਵੱਡੀਆਂ, ਬਿਆਨ ਦਾਗਣਗੇ, ਪੰਜਾਬ ਦਾ ਪਾਣੀ ਨਹੀਂ ਦੇਵਾਂਗੇ। ਆ ਪਿੱਛੇ ਜਿਹੇ ਇਹਨਾਂ ਨੇ SYL ਨੂੰ ਇੱਥੋਂ ਢਾਉਣਾ ਸ਼ੁਰੂ ਕਰਤਾ ਜੇਸੀਬੀਆਂ ਲਾ ਕੇ, ਉਹ ਡਰਾਮਾ ਰਚਿਆ ਜਦੋਂ ਬਾਦਲ ਸਰਕਾਰ ਹੁੰਦੀ ਸੀਗੀ। ਇਹਨਾਂ ਨੇ ਭਾਖੜਾ ਨਹਿਰ ਦੇ ਬੰਨਿਆਂ ਨੂੰ ਚਾਰ ਉੱਤੋਂ ਦੋਨੇ ਪਾਸੋਂ ਨਹਿਰਾਂ ਦੇ ਬੰਨਿਆਂ ਨੂੰ, ਡੌਲਿਆਂ ਨੂੰ ਚਾਰ ਚੁਫੇਰੋਂ ਉੱਚਾ ਕਰਕੇ, ਦੋਨੇ ਪਾਸਿਓਂ ਉੱਚਾ ਕਰਕੇ ਤੇ ਉਹਦੇ 'ਚ ਵੱਧ ਪਾਣੀ ਛੱਡ ਕੇ ਭਾਖੜਾ ਨਹਿਰ ਦੇ ਵਿੱਚ ਤੇ ਅੱਗੇ ਜਾ ਕੇ ਹਰਿਆਣੇ ਨੂੰ ਦਿੱਤਾ ਸੀ। ਇਹ ਬਾਦਲਾਂ ਦੀ ਕਰਤੂਤ ਰਹੀ ਆ।
ਜਿਹੜੇ ਕਹਿੰਦੇ ਅਸੀਂ ਤਾਂ ਪਾਣੀਆਂ ਲਈ ਕਦੇ ਹਮੇਸ਼ਾ ਖੜ੍ਹੇ ਹਾਂ ਜੀ ਪੰਜਾਬ ਦੇ ਨਾਲ, ਤੇ ਇਹਨਾਂ ਨੇ ਭਾਖੜਾ ਦੇ ਬੰਨੇ ਉੱਚੇ ਕਰਕੇ ਉਹ 'ਚ ਵੱਧ ਪਾਣੀ ਛੱਡ ਕੇ ਤੇ ਅੱਗੇ ਹਰਿਆਣੇ ਨੂੰ ਪਾਣੀ ਦੇਤਾ ਸੀ। ਇਹ ਬਾਦਲਾਂ ਦਾ ਕਾਰਗੁਜ਼ਾਰੀ ਰਹੀ ਹੈ, ਜਿਹੜੇ ਕਹਿੰਦੇ ਅਸੀਂ ਪੰਜਾਬ ਦੇ ਪਾਣੀਆਂ ਦੇ, ਅਸੀਂ ਪੰਜਾਬ ਦੇ ਹਿੱਤਾਂ ਦੇ ਰਾਖੇ। ਜਦੋਂ ਸ਼ਰਨਜੀਤ ਢਿੱਲੋਂ ਪੰਜਾਬ ਦਾ ਮੰਤਰੀ ਹੁੰਦਾ ਸੀ, ਮੈਂ ਉਹਦੇ ਵੇਲੇ ਦੀ ਗੱਲ ਕਰਦਾ, ਤੇ ਬਾਦਲ ਦੀ ਸਰਕਾਰ ਹੁੰਦੀ ਸੀ। ਆਪਾਂ ਭੁੱਲ ਬਹੁਤ ਛੇਤੀ ਜਾਂਦੇ ਹਾਂ ਨਾ, ਆਦਤ ਹੀ ਸਾਡੀ ਇਹੀ ਬਣੀ ਖੜ੍ਹੀ ਆ। ਹੁਣ ਆਉਂਦੇ ਹਾਂ ਆਪਾਂ ਮੌਜੂਦਾ ਸਰਕਾਰ ਤੇ। ਭਗਵੰਤ ਸਿੰਘ ਕਹਿੰਦਾ ਅਸੀਂ ਪਾਣੀ ਨਹੀਂ ਦੇਵਾਂਗੇ। ਪਹਿਲੀ ਗੱਲ ਤਾਂ ਮੈਂ ਪੁੱਛਣਾ ਚਾਹੁੰਦਾ ਵੀ ਮਾਨ ਸਾਹਿਬ, ਜਦੋਂ BBMB ਦੇ ਵਿੱਚੋਂ ਪੰਜਾਬ ਨੂੰ ਦਰਕਨਾਰ ਕੀਤਾ ਗਿਆ, ਪਾਸੇ ਕੀਤਾ ਗਿਆ, ਪੰਜਾਬ ਦੀ ਦਾਅਵੇਦਾਰੀ ਹਿੱਸੇਦਾਰੀ ਖਤਮ ਕੀਤੀ ਗਈ, ਆਪਾਂ ਚੁੱਪ ਰਹੇ, ਆਪਾਂ ਨਹੀਂ ਬੋਲੇ, ਆਪਾਂ ਕੋਈ ਵਿਰੋਧ ਨਹੀਂ, ਮਾੜਾ ਮੋਟਾ ਫੋਕਾ ਬਿਆਨ ਦੇਤਾ। ਹੁਣ ਵੀ ਬਿਆਨ ਹੀ ਹੈ, ਉਹ ਹੈ, ਹੁਣ ਵੀ ਬਿਆਨ ਹੀ ਤੁਹਾਡੇ ਪੱਲੇ, ਹੁਣ ਵੀ ਲੜਨ ਲੁੜਨ ਵਾਲਾ ਮਾਦਾ ਨਹੀਂ। ਇਹ ਨਹੀਂ ਵੀ ਤੁਹਾਡਾ ਕੇਜਰੀਵਾਲ ਚੱਕ ਲਿਆ ਤੇ ਤੁਸੀਂ ਸਾਰੇ 92 ਦੇ 92 ਆ ਜਿਹੜੇ ਤੁਹਾਡੇ MLA ਹੈ ਤੇ ਲੈ ਕੇ ਉਹਨਾਂ ਨੂੰ ਤੇ ਸਾਰਾ ਇੱਥੇ ਖਲਕਤ ਲੈ ਕੇ ਪੰਜਾਬ ਚੋਂ ਭਰ ਕੇ ਗੱਡੀਆਂ 'ਚ ਤੁਸੀਂ ਦਿੱਲੀ ਪਹੁੰਚ ਗਏ ਸੀਗੇ। ਤੁਸੀਂ ਆਪਣੇ ਕੇਜਰੀਵਾਲ ਲਈ ਤਾਂ ਦਿੱਲੀ ਮੋਰਚੇ ਲਾ ਸਕਦੇ ਹੋ, ਸੜਕਾਂ ਤੇ ਉਤਰ ਸਕਦੇ ਹੋ, ਤੁਹਾਡੇ 92 MLA, ਤੁਹਾਡੇ ਜਿਹੜੇ ਜੁੜੇ ਹੋਏ ਨਾਲ ਲੋਕ ਨੇ, ਪਰ ਪੰਜਾਬ ਦੇ ਪਾਣੀਆਂ ਲਈ ਤੁਸੀਂ ਸਿਰਫ ਬਿਆਨ ਹੀ ਦੇਣੇ ਆ। ਲੜਾਈ ਸੰਘਰਸ਼ ਨਹੀਂ, ਮੈਦਾਨ 'ਚ ਨਹੀਂ ਤੁਸੀਂ ਆਉਣਾ। ਇਹ ਤੁਸੀਂ ਦੇਖ ਲਿਓ ਗੱਲ। ਇਹ ਸਾਰਾ ਡਰਾਮਾ ਰਚ ਮਿਚ ਕੇ ਤੁਸੀਂ ਸੈਂਟਰ ਨਾਲ, ਭਗਵੰਤ ਸਿਆਂ ਤੂੰ ਘਿਓ ਖਿੱਚਣੀ ਆ, ਇਹ ਰਲ ਮਿਲ ਕੇ ਡਰਾਮਾ ਖੇਡ ਰਹੇ ਹੋ ਸਾਰਾ। ਇਹ ਜੱਗ ਜ਼ਾਹਰ ਹੋ ਚੁੱਕੀਆਂ ਗੱਲਾਂ ਨੇ। ਮੈਂ ਭਗਵੰਤ ਸਿਆਂ ਤੈਨੂੰ ਇਹ ਗੱਲ ਪੁੱਛਣੀ ਚਾਹੁੰਦਾ ਹਾਂ, ਜਦੋਂ 2020 ਦੇ ਵਿੱਚ ਐਜੂਕੇਸ਼ਨ ਪਾਲਿਸੀ ਸੈਂਟਰ ਸਰਕਾਰ ਲੈ ਕੇ ਆਈ ਆ, ਉਹ ਐਡੀ, ਮੈਂ ਪਹਿਲਾਂ ਵੀ ਉਹਦੇ ਬਾਰੇ ਕਈ ਵਾਰੀ ਵਿਚਾਰ ਕੀਤੇ ਆ ਕਿ ਉਹ ਐਡੀ ਖਤਰਨਾਕ ਨੀਤੀ ਆ, ਪਾਲਿਸੀ ਆ, ਉਹ ਦੂਜੀਆਂ ਬੋਲੀਆਂ ਨੂੰ, ਸੱਭਿਆਚਾਰ ਨੂੰ, ਉੱਥੋਂ ਦੇ ਇਤਿਹਾਸ ਨੂੰ ਮਲੀਆਮੇਟ ਕਰ ਦੂਗੀ। ਉਹ ਐਸੀ ਨੀਤੀ ਹੈ ਜਿਹੜੀ ਸਿੱਖਿਆ ਨੀਤੀ ਇਹ ਲੈ ਕੇ ਆਏ ਆ। ਪੂਰੇ ਦੱਖਣ ਭਾਰਤ ਨੇ ਇਸ ਸਿੱਖਿਆ ਨੀਤੀ ਦਾ ਵਿਰੋਧ ਕੀਤਾ। ਅੱਜ ਤੱਕ ਵੀ ਪੂਰੇ ਦੱਖਣ ਭਾਰਤ ਦੇ ਵਿੱਚ ਤੇ ਉਧਰੋਂ ਪੱਛਮੀ ਬੰਗਾਲ ਦੇ ਵਿੱਚ ਸਿੱਖਿਆ ਨੀਤੀ ਨਹੀਂ ਲਾਗੂ ਕੀਤੀ ਗਈ। ਭਗਵੰਤ ਸਿਆਂ, ਤੂੰ ਸੈਂਟਰ ਸਰਕਾਰ ਦਾ ਹੱਥ ਠੋਕਾ ਬਣ ਕੇ ਸਭ ਤੋਂ ਪਹਿਲਾਂ ਤੂੰ ਇਹ ਪੰਜਾਬ ਦੇ ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਤੇ ਸਕੂਲਾਂ ਦੇ ਵਿੱਚ ਸੈਂਟਰ ਦੀ ਸਿੱਖਿਆ ਨੀਤੀ ਨੂੰ ਲਾਗੂ ਕੀਤਾ। ਤੂੰ ਕਹਿੰਦਾ ਮੈਂ ਤਾਂ ਅੜਿਆ, ਤੂੰ ਤਾਂ ਵਿਛਦਾ ਰਿਹਾ, ਗੋਡੇ ਟੇਕਦਾ ਰਿਹਾ, ਰਲ ਮਿਲ ਕੇ ਗੇਮ ਖੇਡਦਾ ਰਿਹਾ ਉਹਨਾਂ ਦੇ ਨਾਲ। ਤੂੰ ਇਹ ਫਿਰ ਸਿੱਖਿਆ ਨੀਤੀ ਪੰਜਾਬ ਦੇ ਵਿੱਚ ਕਿਉਂ ਲਾਗੂ ਕੀਤੀ? ਨੰਬਰ 2 ਤੇ ਆ ਜਾ। ਜਦੋਂ ਸੈਂਟਰ ਸਰਕਾਰ ਨੇ ਇੱਕ ਅਮੈਂਡਮੈਂਟ ਕੀਤੀ, ਇੱਕ ਸੋਧ ਕੀਤੀ ਵੀ ਜਿਹੜੇ ਪਾਣੀਆਂ ਦੇ ਵਿੱਚ ਜ਼ਹਿਰ ਪਾਉਂਦੇ ਆ, ਕੈਮੀਕਲ ਪਾਉਂਦੇ ਆ, ਉਹਨਾਂ ਦੀਆਂ ਸਜ਼ਾ ਜਿਹੜੀ 1 ਤੋਂ 6 ਸਾਲ ਦੀ ਸਜ਼ਾ ਸੀਗੀ, ਉਹ ਸਜ਼ਾ ਖਤਮ ਕਰਤੀ ਤੇ ਉਹਨਾਂ ਨੂੰ 10 ਤੋਂ 15 ਲੱਖ ਦਾ ਜੁਰਮਾਨਾ ਕਰਤਾ। ਉਹ ਕਾਨੂੰਨ ਤੂੰ ਨਾਲ ਦੀ ਨਾਲ ਵਿਧਾਨ ਸਭਾ ਦੇ ਵਿੱਚ ਸੈਸ਼ਨ ਦੇ ਵਿੱਚ ਉਹਨੂੰ ਪਾਸ ਕਰ ਦੇਣਾ, ਜੋ ਸੈਂਟਰ ਕਹਿੰਦਾ ਉਹੀ ਤੂੰ ਪੰਜਾਬ 'ਚ ਲਾਗੂ ਕਰ ਦਿੰਦਾ। ਉਹ ਕਿਹੜੀ ਨੀਤੀ ਆ ਸੈਂਟਰ ਦੀ ਜਿਹੜੀ ਤੂੰ ਇਨ ਬਿਨ ਪੰਜਾਬ 'ਚ ਲਾਗੂ ਨਹੀਂ ਕੀਤੀ, ਤੂੰ ਵਿਰੋਧ ਕੀਤਾ, ਤੂੰ ਦਿਖਾਵੇ ਲਈ ਵਿਰੋਧ ਕੀਤਾ ਮਾੜਾ ਮੋਟਾ।
ਹੁਣ ਤੂੰ ਡਰਾਮਾ ਕਰ ਰਿਹਾ ਕਿ ਮੈਂ 8500 ਕਿਊਸਕ ਹਰਿਆਣੇ ਨੂੰ ਸੈਂਟਰ ਨੇ ਕਹਿਤਾ ਵੀ ਵੱਧ ਪਾਣੀ ਦੇਣਾ। ਮੈਂ ਤੈਨੂੰ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਜੇ ਤੇਰੇ 'ਚ ਵਾਕਈ ਸੱਚਾਈ ਹੈ, ਇਮਾਨਦਾਰੀ ਹੈਗੀ, ਮਾੜੀ ਮੋਟੀ ਰੱਤੀ ਭਰ ਵੀ ਤੇਰੇ 'ਚ ਕੋਈ ਹੈ, ਤਾਂ ਤੂੰ ਇਹ ਦੱਸ ਵੀ 1 ਅਪ੍ਰੈਲ ਤੋਂ ਜਿਹੜਾ 4000 ਕਿਊਸਕ ਵੱਧ ਪਾਣੀ ਹਰਿਆਣੇ ਨੂੰ ਜਾ ਰਿਹਾ ਹੈ, ਤੂੰ ਪੰਜਾਬ ਦੇ ਅੱਖੀਂ ਘੱਟਾ ਪਾ ਕੇ ਚੁੱਪ ਚਪੀਤੇ ਉਹ ਕਿਹਦੇ ਕਹਿਣ ਤੇ ਪਾਣੀ ਛੱਡਿਆ? ਤੂੰ ਕਿਉਂ ਨਹੀਂ ਇਹ ਗੱਲ ਦੱਸੀ ਲੋਕਾਂ ਨੂੰ ਮੈਂ 4000 ਕਿਊਸਕ ਵੱਧ ਪਾਣੀ ਹਰਿਆਣੇ ਨੂੰ ਦੇ ਰਿਹਾ? ਤੂੰ ਅੱਜ ਡਰਾਮਾ ਕਰਨਾ ਸ਼ੁਰੂ ਕਰਤਾ ਕਿ ਅਸੀਂ ਪਾਣੀ ਨਹੀਂ ਜਾਣ ਦੇਵਾਂਗੇ, ਅਸੀਂ ਆਹ ਕਰ ਦਿਆਂਗੇ, ਅਸੀਂ ਵਾਹ ਕਰ ਦਿਆਂਗੇ। ਸਾਰਾ ਤੂੰ ਸੈਂਟਰ ਤੋਂ ਇਸ਼ਾਰਾ ਤੈਨੂੰ ਹੋ ਗਿਆ ਹੋਣਾ, ਕੋਈ ਨਾ ਕੋਈ ਤੇਰੀ ਗੱਲਬਾਤ ਹੋ ਗਈ ਹੋਣੀ, ਤਾਂ ਤੂੰ ਇਹ ਸਾਰਾ ਡਰਾਮਾ ਰਚਣਾ ਸ਼ੁਰੂ ਕਰਤਾ। ਅਗਲੀ ਗੱਲ ਪੰਜਾਬ ਦੇ ਲੋਕੋ, ਇਹ ਤਾਂ ਛੱਡੋ ਤੁਸੀਂ ਇੱਥੋਂ ਦਾ ਗੱਲ, ਉਹਨਾਂ ਨੇ ਤਾਂ ਅਗਲਿਆਂ ਨੇ ਤਾਂ ਸਤਲੁਜ ਦਾ ਜਿਹੜਾ ਪਾਣੀ ਹੈ ਹਿਮਾਚਲ ਤੋਂ ਸਿੱਧਾ ਮੋੜਨ ਦੀ ਤਿਆਰੀ ਉਹ ਕਰ ਚੁੱਕੇ ਆ। ਇੱਥੇ ਤਾਂ ਤੁਸੀਂ ਭੁੱਲ ਜਾਓ, ਇੱਧਰ ਤਾਂ ਆਉਣ ਦੀ ਨੂੰ ਲੋੜ ਹੀ ਨਹੀਂ ਪੈਣੀ। ਉਹ ਤਾਂ ਹਿਮਾਚਲ ਤੋਂ ਹੀ ਉਹਨਾਂ ਨੇ ਪਾਣੀ ਉਹ ਜਿਹੜਾ ਮੋੜ ਕੇ ਉਧਰ ਨੂੰ ਲੈ ਜਾਣਾ। ਪਰ ਸਾਡੇ ਲੋਕ ਇਸ ਗੰਭੀਰ ਮੁੱਦੇ ਤੇ ਚੁੱਪ ਨੇ ਭਰਾਵੋ। ਜਾਂ ਤੁਸੀਂ ਮੈਂ ਇਸੇ ਕਰਕੇ ਸਾਡੇ ਲੋਕਾਂ ਨੂੰ ਜ਼ਿੰਮੇਵਾਰ ਤੇ ਦੋਸ਼ੀ ਠਹਿਰਾਉਣਾ ਕਿ ਸਾਡੇ ਲੋਕਾਂ ਨੇ ਹਮੇਸ਼ਾ ਗਦਾਰਾਂ ਦੇ ਹੱਕਾਂ 'ਚ ਫਤਵੇ ਦਿੱਤੇ ਆ, ਜਿਨ੍ਹਾਂ ਨੇ ਸਾਡੀ ਪਿੱਠ ਛੁਰਾ ਮਾਰਿਆ। ਸਾਡੇ ਪੰਜਾਬ ਦੇ ਹੱਕਾਂ ਨੂੰ ਲੈ ਕੇ, ਹਿੱਤਾਂ ਨੂੰ ਲੈ ਕੇ ਫੈਡਰਲਿਜ਼ਮ ਦੀ ਗੱਲ ਚੱਲਦੀ ਹੈ, ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਚੱਲਦੀ ਹੈ, ਜਿੱਥੇ ਪੂਰਾ ਦੱਖਣ ਭਾਰਤ ਰਾਜਾਂ ਦੇ ਵੱਧ ਅਧਿਕਾਰਾਂ ਦੀ ਲੜਾਈ ਲੜ ਰਿਹਾ ਹੈ, ਪੰਜਾਬ ਵਾਲੇ ਚੁੱਪ ਚਪੀਤੇ ਗੋਡੇ ਟੇਕ ਦਿੰਦੇ ਆ ਦਿੱਲੀ ਦੇ ਅੱਗੇ, ਸੈਂਟਰ ਦੇ ਅੱਗੇ, ਚਾਹੇ ਆ ਬੌਕਰ ਵਾਲੇ ਹੋਣ ਹੁਣ, ਚਾਹੇ ਪਹਿਲਾਂ ਬਾਦਲ ਤਾਂ ਭਾਈਵਾਲ ਹੀ ਰਹੇ ਉਹਨਾਂ ਦੇ, ਤੇ ਚਾਹੇ ਕਾਂਗਰਸੀ ਹੋਣ, ਕਦੇ ਵੀ ਪੰਜਾਬ ਦੇ ਹੱਕਾਂ ਲਈ ਇਹ ਹਿੱਕ ਡਾਹ ਕੇ ਨਾ ਖੜੇ ਆ ਤੇ ਨਾ ਲੜੇ ਆ। ਸੋ ਡਰਾਮਾ ਹੁਣ ਸ਼ੁਰੂ ਹੋ ਜਾਣਾ ਸਾਰਾ, ਤੁਸੀਂ ਦੇਖੋਗੇ ਬਿਆਨ ਤੇ ਬਿਆਨ ਦਾਗਣੇ ਸ਼ੁਰੂ ਹੋ ਜਾਣੇ ਆ। ਪੰਜਾਬ ਦੇ ਲੋਕੋ ਸਮਝੋ ਗੱਲ ਨੂੰ, ਪਾਣੀ ਮੁੱਕ ਰਹੇ ਨੇ, ਦੁਨੀਆ ਭਰ ਦਾ ਪਾਣੀ ਮੁੱਕ ਰਿਹਾ, ਤੀਜੀ ਜੰਗ ਵੀ ਪਾਣੀਆਂ ਪਿੱਛੇ ਹੋਣੀ ਹੈ ਤੇ ਪੰਜਾਬ ਬੰਜਰ ਹੋਣ ਵੱਲ ਵੱਧ ਰਿਹਾ। ਇਹ ਸੋਡੀ ਨਲਾਇਕੀ, ਸੋਡਾ ਨਿਖਿੱਧਪਣਾ, ਇਹ ਸੋਡੇ ਕਰਕੇ ਹੋ ਰਿਹਾ। ਤੁਸੀਂ ਸੋਨੂੰ ਲੋਕਾਂ ਨੂੰ ਮੋਟਰਾਂ ਦੇ ਬਿੱਲ ਕੀਤੇ ਮਾਫ, ਤੁਸੀਂ ਨਹਿਰੀ ਪਾਣੀ ਦਾ ਖਿਆਲ ਛੱਡ ਕੇ ਸੂਏ ਕੱਸੀਆਂ ਬੰਦ ਕਰਤੇ, ਮੋਘੇ ਬੰਦ ਕਰਤੇ, ਖਾਲ ਵਾਹ ਕੇ ਵਿਚਰ ਲਾ ਰਹੇ, ਕਿ ਨਹਿਰੀ ਪਾਣੀ ਨੂੰ ਭੁੱਲ ਹੀ ਗਏ। ਸੋ ਇਸ ਕਰਕੇ ਭਗਵੰਤ ਸਿਆਂ, ਜੇ ਤੂੰ ਵਾਕਈ ਹਲੇ ਵੀ ਮਾੜਾ ਮੋਟਾ ਤੇਰਾ ਸਾਲ ਡੂਢ ਸਾਲ ਰਹਿ ਗਿਆ, ਕੋਈ ਚੰਗਾ ਕੰਮ ਕਰਨਾ ਚਾਹੁੰਦਾ, ਪਹਿਲੀ ਗੱਲ ਤਾਂ ਸੱਦਾ ਦੇ ਪੰਜਾਬ ਦੇ ਲੋਕਾਂ ਨੂੰ ਇਸ ਮੁੱਦੇ ਤੇ ਕਿ ਆਓ ਪੰਜਾਬ ਦੇ ਲੋਕੋ, ਸਾਰੇ ਇਕੱਠੇ ਹੋ ਕੇ ਆਪਾਂ ਪੰਜਾਬ ਦਾ ਪਾਣੀ ਬਚਾਈਏ, ਆਓ ਸੰਘਰਸ਼ ਕਰੀਏ। ਇਸ ਤੋਂ ਇਲਾਵਾ ਤੈਨੂੰ ਆਲ ਪਾਰਟੀ ਮੀਟਿੰਗ ਸੱਦਣੀ ਚਾਹੀਦੀ, ਜਿੰਨੀਆਂ ਵੀ ਪਾਰਟੀਆਂ ਨੇ ਉਹ ਸੱਦ, ਤੇ ਪੰਜਾਬ ਦੇ ਸੁਹਿਰਦ ਲੋਕ, ਬੁੱਧੀਜੀਵੀ ਲੋਕ ਜਿਹੜੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਜਾਂ ਹੋਰ ਮੁੱਦਿਆਂ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਬੋਲ ਰਹੇ ਨੇ, ਲੜ ਰਹੇ ਨੇ, ਸੰਘਰਸ਼ ਕਰ, ਉਹਨਾਂ ਨੂੰ ਵੀ ਸੱਦਾ ਦੇ। ਇੱਕ ਸਾਂਝਾ ਮੰਚ ਬਣਾਓ, ਰੱਖੋ, ਸਾਰੇ ਲੋਕਾਂ ਨੂੰ ਬਿਠਾ ਕੇ ਇਹਨਾਂ ਮੁੱਦਿਆਂ ਤੇ ਪੰਜਾਬ ਦਿਆਂ ਤੇ ਗੱਲ ਕਰੋ।
ਤੇ ਨਹੀਂ, ਇਹ ਡਰਾਮੇ ਕਰਨੇ ਬੰਦ ਕਰੋ, ਛੱਡ ਦਿਓ ਇਹ ਡਰਾਮੇ। ਅਸੀਂ ਕੁਰਬਾਨੀਆਂ ਦੇ ਦਿਆਂਗੇ, ਸਾਡੀਆਂ ਲਾਸ਼ਾਂ ਤੋਂ ਪਾਣੀ ਜਾਊਗਾ, ਅਸੀਂ ਬੂੰਦ ਨਹੀਂ ਦੇਣੀ। ਅਗਲੇ ਤਾਂ ਲੈ ਗਏ 8500 ਕਿਊਸਕ ਪਾਣੀ, ਅਗਲੇ ਲੈ ਗਏ ਤੇ ਸਾਡਾ ਅਧਿਕਾਰੀ ਪੰਜਾਬ ਦਾ ਆਕਾਸ਼ਦੀਪ ਕੱਢ ਕੇ ਉਹਨਾਂ ਨੇ ਰਾਤੇ ਰਾਤ ਬਾਹਰ ਮਾਰਿਆ। ਕੀ ਆ ਤੁਹਾਡੇ ਪੱਲੇ? ਕੀ ਤੁਹਾਡੀ ਲੜਾਈ ਹੈ ਫਿਰ? ਕੀ ਤੁਸੀਂ ਕਰ ਲਓਗੇ? ਕੀ ਅਸਤੀਫਾ ਦਿਓਗੇ? ਸੋ ਮਸਲਾ ਗੰਭੀਰ ਆ, ਇਹਨੂੰ ਗੰਭੀਰਤਾ ਨਾਲ ਲਓ। ਆਪਾਂ ਨਹੀਂ ਫਿਰ ਯਾਦ ਰੱਖਿਓ ਵੀ ਸਾਡੀਆਂ ਨਸਲਾਂ ਕੋਲੇ ਨਾ ਫਸਲਾਂ ਨੂੰ, ਨਾ ਨਸਲਾਂ ਨੂੰ, ਨਾ ਪੀਣ ਨੂੰ ਪਾਣੀ ਦਾ ਮੁੱਦਾ ਸ਼ਹਿਰੀ, ਪੇਂਡੂ, ਅਮੀਰ, ਗਰੀਬ, ਹਿੰਦੂ, ਸਿੱਖ, ਮੁਸਲਮਾਨ ਸਭ ਦਾ ਸਾਂਝਾ ਯਾਰ। ਇਹਨਾਂ ਮੁੱਦਿਆਂ ਤੇ ਆਪਾਂ ਇੱਕ ਮੱਤ, ਇੱਕ ਮੁੱਠ ਹੋਇਆ ਕਰੀਏ, ਇਕੱਠੇ ਹੋਇਆ ਕਰੀਏ। ਬਹੁਤ ਗੰਭੀਰ ਮਸਲਾ, ਇਹਨੂੰ ਸੰਜੀਦਗੀ ਦੇ ਨਾਲ ਆਪਾਂ ਲਈਏ ਤੇ ਇਹਨਾਂ ਮੁੱਦਿਆਂ ਦੇ ਉੱਤੇ ਆਪਾਂ ਗੱਲ ਕਰੀਏ। ਜਿਹੜਾ ਬਹੁਤ ਹੀ ਅੱਜ ਇਹ ਸੈਂਟਰ ਦਾ ਧੱਕਾ, ਇਸੇ ਗੱਲ ਦਾ ਤਾਂ ਰੌਲਾ ਵੀ ਜਦੋਂ ਅਸੀਂ ਚੁੱਪ ਹੋ ਜਾਂਦੇ ਹਾਂ, ਚੁੱਪ ਹੋ ਰਹੇ ਹਾਂ। ਅਸੀਂ 60 ਕਿਲੋਮੀਟਰ ਦਾ ਏਰੀਆ BSF ਦੇ ਅਧੀਨ ਕਰ ਦਿੱਤਾ ਗਿਆ, ਪੰਜਾਬ ਦਾ ਹਵਾਲੇ ਕਰ ਦਿੱਤਾ ਗਿਆ, ਉਦੋਂ ਵੀ ਸਰਕਾਰਾਂ ਚੁੱਪ ਰਹੀਆਂ, ਲੋਕ ਵੀ ਚੁੱਪ ਰਹੇ। ਇਹੀ ਤਾਂ ਮਸਲਾ ਹੈ, ਕਿਵੇਂ ਸੈਂਟਰਲਾਈਜ਼ ਕੀਤਾ ਜਾ ਰਿਹਾ, ਸਾਰੀਆਂ ਜਿਹੜੀਆਂ ਪਾਵਰਾਂ ਨੇ, ਤਾਕਤਾਂ ਨੂੰ ਉਹਦਾ ਕੇਂਦਰੀਕਰਨ ਕੀਤਾ ਜਾ ਰਿਹਾ। ਕੇਂਦਰ ਸਾਰੀਆਂ ਤਾਕਤਾਂ, ਸਾਰੇ ਅਧਿਕਾਰ ਆਪਣੇ ਹੱਥ 'ਚ ਲੈ ਰਿਹਾ ਵੀ ਜੋ ਸੈਂਟਰ ਕਰੂਗਾ ਉਹੀ ਹੋਊਗਾ। ਤਾਂ ਪਰ ਨਾ ਤੁਹਾਡੀ ਸੱਭਿਅਤਾ ਬਚਣੀ ਆ, ਨਾ ਤੁਹਾਡੀ ਬੋਲੀ ਬਚਣੀ ਆ, ਨਾ ਤੁਹਾਡਾ ਵਿਰਸਾ ਬਚਣਾ, ਨਾ ਤੁਹਾਡੇ ਪਾਣੀ ਬਚਣੇ ਆ। ਜੋ ਸੈਂਟਰ ਨੂੰ ਚੰਗਾ ਲੱਗੂਗਾ ਉਹ ਕਰਨਗੇ। ਸੋ ਇਹ ਰਾਜਾਂ ਦੇ ਵੱਧ ਅਧਿਕਾਰਾਂ ਦੀ ਲੜਾਈ ਹੈ। ਇਹੀ ਅਨੰਦਪੁਰ ਸਾਹਿਬ ਦਾ ਮਤਾ ਕਹਿੰਦਾ ਸੀਗਾ, ਜਿਹੜਾ ਇਹਨਾਂ ਨੇ ਉਸ ਤੋਂ ਬੜਾ ਭੰਡਿਆ ਉਹਨੂੰ, ਇਹ ਵੱਖਵਾਦੀਆਂ ਦਾ ਮਤਾ ਜੀ, ਇਹ ਅੱਤਵਾਦੀਆਂ ਦਾ ਮਤਾ ਜੀ। ਇਹੀ ਕਹਿੰਦਾ ਸੀਗਾ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ। ਅਨੰਦਪੁਰ ਸਾਹਿਬ ਦੇ ਮਤੇ ਨੂੰ ਜੇ ਪੜ੍ਹੋਗੇ ਤਾਂ ਇਹੀ ਗੱਲਾਂ ਨੇ ਉਹਦੇ 'ਚ। ਪਾਣੀਆਂ ਦੀ ਗੱਲ ਹੈ, ਡੈਮਾਂ ਦੇ ਪ੍ਰਬੰਧ ਦੀ ਗੱਲ ਹੈ, ਰਾਜਧਾਨੀ ਦੀ ਗੱਲ।